ਬੀਤੇ ਕੁਝ ਦਿਨਾਂ ਤੋਂ ਮੁਹੱਲਾ ਮਾਡਲ-ਟਾਊਨ ਪਾਂਸ਼ਟਾ ਵਿਖੇ ਪੀਣ ਵਾਲੇ ਪਾਣੀ ਦੀ ਚੱਲ ਰਹੀ ਸਮੱਸਿਆ ਨੂੰ ਲੈ ਕੇ ਮੁਹੱਲਾ ਵਾਸੀਆਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਅੱਤ ਦੀ ਗਰਮੀ ਦੇ ਮੌਸਮ ਦੌਰਾਨ ਉਹਨਾਂ ਦੇ ਘਰਾਂ ਦੀਆਂ ਟੂਟੀਆਂ 'ਚੋਂ ਪਾਣੀ ਬਿਲਕੁਲ ਬੰਦ ਹੋ ਚੁੱਕਾ ਹੈ, ਜਿਸ ਕਾਰਨ ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੁਹੱਲਾ ਵਾਸੀਆਂ ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਹਾਂਜੀ, ਕੀ ਮਸਲਾ ਜੀ ਜਿਹੜਾ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ?
ਸਰ, ਪਾਣੀ ਦਾ ਮਸਲਾ ਜੀ ਸਾਡਾ।
ਕੀ ਮਸਲਾ ਕਿੱਦਾਂ ਪਾਣੀ ਦਾ ਕਿੱਦਾਂ ਜੀ?
ਸਾਨੂੰ ਪਾਣੀ ਟੂਟੀਆਂ 'ਚ ਪਾਣੀ ਨਹੀਂ ਆਉਂਦਾ ਸਾਡੇ।
ਕਿੰਨੇ ਦਿਨਾਂ ਤੋਂ ਜੀ?
7 ਮਹੀਨੇ ਹੋ ਗਏ ਜੀ।
ਤੇ ਮੁਹੱਲਾ ਕਿਹੜਾ ਜੀ?
ਮਾਡਲ-ਟਾਊਨ ਜੀ, ਪਾਂਸ਼ਟਾ ਮਾਡਲ।
ਤੇ ਜੇ ਮਹੀਨਾ ਹੋ ਗਿਆ ਪਾਣੀ ਨਹੀਂ ਆਉਂਦਾ ਤਾਂ ਤੁਸੀਂ ਕਿਸੇ ਨੂੰ ਇਹਦੇ ਸੰਬੰਧ 'ਚ ਮਿਲੇ ਨਹੀਂ ਜੀ ਅਜੇ ਤੱਕ?
ਦੱਸਿਆ ਸੀਗਾ ਜੀ, ਸਰਪੰਚ ਨੂੰ ਸੱਦਿਆ ਵੀ ਸੀਗਾ। ਉਹਨਾਂ ਨੇ ਉਦਣ ਇੱਕ ਦੋ ਦਿਨ ਜਿੱਦਾਂ ਪਾਣੀ ਛਡਾਇਆ ਆਪ, ਉਦਣ ਬੜਾ ਸੋਹਣਾ ਪਾਣੀ ਵਧੀਆ ਆਇਆ।
ਕਦੋਂ ਬੁਲਾਇਆ, ਮਿਲੇ ਸੀਗੇ ਤੁਸੀਂ?
ਹੋ ਗਏ ਹਫ਼ਤਾ ਇਸ ਗੱਲ ਨੂੰ।
ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਪਾਣੀ ਫਿਰ ਮੁੜ ਕੇ ਨਹੀਂ ਆਇਆ।
ਤੇ ਫਿਰ ਉਸ ਤੋਂ ਬਾਅਦ ਜਾ ਕੇ ਦੱਸਿਆ ਨਹੀਂ ਤੁਸੀਂ ਵੀ ਪਾਣੀ ਆਉਂਦਾ ਜਾਂ ਨਹੀਂ?
ਅੱਜ ਗਏ ਸੀ ਅੱਜ ਅਸੀਂ ਤੇ ਟੈਂਕੀ ਵਾਲੇ ਤੋਂ ਮੁਲਾਜ਼ਮ ਕਹਿੰਦੇ ਜੀ ਪਾਣੀ ਛੱਡਿਆ ਆ ਅਸੀਂ।
ਤੇ ਅੱਛਾ ਜੀ,
ਤੇ ਸਰਪੰਚ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਉਹਨਾਂ ਨੂੰ ਦੱਸਿਆ, ਕਹਿੰਦੇ ਬੀਬੀਆਂ ਆਈਆਂ ਪਾਣੀ ਨਹੀਂ ਆਉਂਦਾ, ਕਹਿੰਦੇ ਬੈਠੀਆਂ ਰਹਿਣ ਦੇ ਬੀਬੀਆਂ।
ਕੌਣ ਕਹਿੰਦੇ ਜੀ?
ਸਰਪੰਚ ਸਾਹਿਬ।
ਇਹ ਕਿੱਥੇ ਬੈਠੀਆਂ ਰਹਿਣ ਤੋਂ ਕਹਿੰਦੇ?
ਟੈਂਕੀ ਤੇ।
ਅੱਛਾ ਜੀ,
ਹਾਂਜੀ।
ਕੀ ਕਹਿੰਦੇ ਤੁਸੀਂ ਜੀ?
ਇੱਥੇ ਬਹਿ ਕੇ ਚੱਲ ਜੂਗੀਆਂ, ਬੈਠੀਆਂ ਰਹਿਣ ਦੋ ਬੁੜੀਆਂ ਨੂੰ।
ਕਿਹਨਾਂ ਨੇ ਕਿਹਾ ਜੀ? ਠੀਕ ਹੈ। ਤੇ ਹੁਣ ਕੀ ਮੰਗ ਕਰਦੇ ਆ ਤੁਸੀਂ ਫਿਰ?
ਅਸੀਂ ਪਾਣੀ ਦੀ ਮੰਗ ਕਰਦੇ ਹਾਂ ਵੀ ਸਾਨੂੰ ਪਾਣੀ ਮਿਲਣਾ ਚਾਹੀਦਾ।
ਅਸੀਂ ਮਾਡਲ-ਟਾਊਨ ਦੇ ਰਹਿਣ ਵਾਲੇ, ਪਿੰਡ ਪਾਂਸਟਾ ਦੇ। ਸਾਡੇ ਮੁਹੱਲੇ 'ਚ ਪਾਣੀ ਨਹੀਂ ਆ ਰਿਹਾ। ਹੁਣ ਜ਼ਿਆਦਾ ਲਗਾਤਾਰ ਮਹੀਨਾ ਹੋ ਗਿਆ ਪਾਣੀ ਨਹੀਂ ਆਉਂਦਾ। ਅਸੀਂ ਮੋਟਰਾਂ ਤੋਂ ਲਿਆ ਲਿਆ ਕੇ ਬਾਹਰੋਂ ਖੇਤਾਂ 'ਚੋਂ ਪਾਣੀ ਪੀਂਦੇ ਆ ਲਿਆ ਲਿਆ ਕੇ ਮੋਟਰਾਂ ਤੋਂ। ਇਹ ਸਰਪੰਚ ਸਾਹਿਬ ਸਾਡੀ ਗੱਲ ਨਹੀਂ ਸੁਣਦੇ। ਅੱਜ ਬੁੜੀਆਂ ਗਈਆਂ ਇਕੱਠੀਆਂ ਹੋ ਕੇ ਟੈਂਕੀ ਤੇ, ਕਹਿਣ ਲੱਗਾ ਬੈਠੀਆਂ ਰਹਿਣ ਤੋਂ ਕੁਛ ਨਹੀਂ ਹੁੰਦਾ। ਕਿੱਥੇ ਸਾਡੇ ਬੱਚੇ ਨਹਾਉਣ, ਕਿੱਥੇ ਅਸੀਂ ਨਹਾਈਏ? ਸਾਤੋਂ ਪਾਣੀ ਢੋਂਦਾ, ਸਿਆਣੇ ਅਸੀਂ ਆ। ਕੱਪੜੇ ਲੀੜੇ ਧੋਣ ਤੋਂ ਵੀ ਔਖੇ ਆ। ਅਸੀਂ ਦਿਨ ਪਾਣੀ ਵਰਤਣ ਦੇ, ਪਾਣੀ ਨਹੀਂ ਦਿੰਦਾ ਸਾਨੂੰ। ਸਰਪੰਚ ਨੂੰ ਇੱਥੇ ਵੀ ਸੱਦਿਆ ਵੀ, ਸਾਡੀ ਕੋਈ ਗੱਲਬਾਤ ਨਹੀਂ ਸੁਣੀ ਜੀ। ਸਾਡਾ ਪਾਣੀ ਦਾ ਮਸਲਾ ਹੱਲ ਕਰਨ ਜੀ। ਸਰਪੰਚ ਸਾਹਿਬ ਨੂੰ ਅਸੀਂ ਇੱਥੇ ਵੀ ਸੱਦਿਆ ਸੀ, ਉੱਦਣ ਪਾਣੀ ਛੱਡ ਦਿੱਤਾ, ਮੁੜ ਕੇ ਫੇਰ ਹੀ ਪਾਣੀ ਛੱਡਿਆ। ਅੱਜ ਟੈਂਕੀ ਤੇ ਬੁੜੀਆਂ ਇਕੱਠੀਆਂ ਹੋ ਗਈਆਂ ਤਾਂ ਨਹੀਂ ਉਹਨੇ ਗੱਲ ਸੁਣੀ। ਕਹਿਣ ਲੱਗਾ ਬੈਠੀਆਂ ਤਾਂ ਬੈਠੀਆਂ ਰਹਿਣ ਵੀ ਰਹਿਣ ਦੋ। ਬੁੜੀਆਂ ਆ ਗਈਆਂ ਘਰ ਨੂੰ, ਮਾੜਾ ਜਿਹਾ ਪਾਣੀ ਛੱਡਿਆ, ਉਸੇ ਵੇਲੇ ਬੁੜੀਆਂ ਪਿੱਛੇ ਨੂੰ ਮੁੜੀਆਂ ਤਾਂ ਪਾਣੀ ਬੰਦ ਕਰ ਦਿੱਤਾ। ਇਹ ਸਾਡੀ ਕੋਈ ਗੱਲ ਨਹੀਂ ਸੁਣਦਾ ਸਰਪੰਚ। ਹਾਂਜੀ, ਅਸੀਂ ਬਹੁਤ ਔਖੇ ਆ ਪਾਣੀ ਦਾ। ਸਾਡਾ ਪਾਣੀ ਦਾ ਮਸਲਾ ਹੱਲ ਹੋਣਾ ਚਾਹੀਦਾ ਜੀ। ਅਸੀਂ ਬਾਹਰੋਂ ਪਾਣੀ ਲਿਆ ਲਿਆ ਕੇ ਤੀਏ ਤੀਏ ਘਰਾਂ ਤੋਂ, ਚੌਥੇ ਚੌਥੇ ਘਰਾਂ ਤੋਂ, ਦੂਜੀਆਂ ਗਲੀਆਂ ਤੋਂ ਲਿਆ ਲਿਆ ਕੇ ਪਾਣੀ ਪੀਂਦੇ ਆ ਸਾਡੇ ਬੱਚੇ। ਕੱਪੜੇ ਧੋਣ ਤੋਂ ਵੀ ਔਖੇ ਆ, ਅਸੀਂ ਨਹਾਉਣ ਤੋਂ ਵੀ ਔਖੇ ਆ। ਸਾਤੋਂ ਪਾਣੀ ਨਹੀਂ ਢੋ ਹੁੰਦਾ ਹੈਗਾ। ਸਾਡਾ ਪਾਣੀ ਦਾ ਮਸਲਾ ਹੱਲ ਹੋਣਾ ਚਾਹੀਦਾ। ਨਵਾਂ ਬੋਰ ਕਰਾਇਆ, ਉਹਦਾ ਵੀ ਨਹੀਂ ਪਾਣੀ ਛੱਡਦਾ।
ਉਹ ਕਹਿੰਦਾ 5-500, ਕਿਸੇ ਤੋਂ 1000, ਕਿਸੇ ਤੋਂ 500 ਲੈ ਕੇ ਤਾਂ ਪਾਣੀ ਉਹ ਵੀ ਨਹੀਂ ਛੱਡਿਆ। ਅਸੀਂ ਬਹੁਤ ਔਖੇ ਆ ਪਾਣੀ ਤੋਂ। ਸਾਨੂੰ ਉਹੀ ਲਾਗੇ ਦਾ ਪਾਣੀ ਛੱਡ ਦੇਵੇ, ਨਾ ਅਸੀਂ ਐਡੀ ਦੂਰ ਜਾਈਏ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਸਰ, ਮੇਰਾ ਨਾਮ ਅਮਨਜੀਤ ਹੈ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਇੱਥੇ ਪਿੰਡ ਪਾਂਸਟਾ ਮਾਡਲ ਟਾਊਨ।
ਤੇ ਅੱਜ ਜਿਹੜਾ ਇਹ ਤੁਸੀਂ ਇਕੱਠੇ ਹੋਏ ਆ ਸਾਰੇ ਮੁਹੱਲੇ ਦੇ ਵਿੱਚ, ਕੀ ਗੱਲਬਾਤ ਹੈ?
ਸਰ, ਪਾਣੀ ਨਹੀਂ ਆ ਰਿਹਾ ਜੀ, ਪਾਣੀ ਦੀ ਪ੍ਰੋਬਲਮ ਚੱਲ ਰਹੀ ਹੈ।
ਕਦੋਂ ਤੋਂ ਚੱਲ ਰਹੀ ਹੈ?
ਪਾਣੀ ਦੀ ਪ੍ਰੋਬਲਮ 1-1.5 ਮਹੀਨਾ ਹੋ ਗਿਆ ਜੀ।
ਤੇ ਫਿਰ ਇਹਦੇ ਸੰਬੰਧ 'ਚ ਤੁਸੀਂ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਅਧਿਕਾਰੀ?
ਇਹਦੇ ਸੰਬੰਧ 'ਚ ਕੀਤੀ ਜੀ, ਸਰਪੰਚ ਸਾਹਿਬ ਆਏ ਸੀਗੇ, ਉਹਨੇ ਕਹਿੰਦੇ ਵੀ ਵੋਟਾਂ ਤੋਂ ਬਾਅਦ ਅਸੀਂ ਪਾਣੀ ਛੱਡ ਦਿਆ ਕਰਾਂਗੇ। ਹੁਣ ਤਾਂ ਵੋਟਾਂ ਵੀ ਲੰਘ ਗਈਆਂ, ਅਜੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਗਏ ਸੀ, ਦੋ ਤਿੰਨ ਵਾਰ ਜਾ ਕੇ ਆਏ ਆ। ਜਦੋਂ ਅਸੀਂ ਟੈਂਕੀ ਤਲੀ ਦਾ ਉਹਨਾਂ ਨਾਲ ਗੱਲਬਾਤ ਕਰੀ ਦੀ ਆ, ਉਸ ਵੇਲੇ ਪਾਣੀ ਮੁਹੱਲੇ ਦੇ ਵਿੱਚ ਆ ਜਾਂਦਾ ਆ। ਜਦੋਂ ਨਹੀਂ ਜਾ ਆਉਂਦਾ, ਫਿਰ ਪਾਣੀ ਆਉਂਦਾ ਨਹੀਂ ਹੈਗਾ। ਜਦੋਂ ਉੱਥੇ ਉਹਨਾਂ ਨਾਲ ਗੱਲ ਕਰੀ ਦੀ, ਉਹ ਕਹਿੰਦੇ ਸਿਸਟਮ ਖਰਾਬ ਹੈ ਸਾਡਾ, ਸਿਸਟਮ ਗਰਮ ਹੁੰਦਾ। ਅਸੀਂ ਤਾਂ ਇਹ ਗੱਲ ਕਹਿੰਦੇ, ਜਾਂ ਤਾਂ ਫਿਰ ਪੂਰੇ ਪਿੰਡ 'ਚ ਪਾਣੀ ਬੰਦ ਹੋਣਾ ਚਾਹੀਦਾ ਜਾਂ ਫਿਰ ਸਾਡੇ ਵਿੱਚ ਹੋਣਾ ਚਾਹੀਦਾ। ਇੱਕ ਟਾਈਮ ਪਾਣੀ ਸਾਨੂੰ ਛੱਡ ਦਿਆ ਕਰਨਾ, ਇੱਕ ਟਾਈਮ ਸਾਡੇ ਲਈ ਬਹੁਤ ਸਹੀ ਹੈ।
ਇਸ ਸੰਬੰਧੀ ਜਦੋਂ ਪਾਂਸ਼ਟਾ ਦੇ ਸਰਪੰਚ ਹਰਜੀਤ ਸਿੰਘ ਪਰਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਜੋ ਕਿਹਾ ਉਹ ਵੀ ਸੁਣੋ। ਹਾਂਜੀ ਸਰਪੰਚ ਸਾਹਿਬ ਜੀ, ਜਿਹੜਾ ਇਹ ਮਸਲਾ ਮਾਡਲ ਟਾਊਨ ਦੇ ਪਾਣੀ ਦਾ, ਇਹਦਾ ਕੀ ਕਹਿਣਾ ਤੁਹਾਡੇ ਬਾਰੇ?
ਜਿਹੜਾ ਮਾਡਲ ਟਾਊਨ ਦਾ ਪਾਣੀ ਦਾ ਮਸਲਾ ਆ, ਇੱਕ ਤਾਂ ਗਰਮੀ ਜ਼ਿਆਦੇ ਆ, ਦੂਜਾ ਜਿਹੜੀ ਪਾਈਪਲਾਈਨ ਪਿੰਡ ਦੇ ਵਿੱਚ ਪਈ ਹੋਈ ਆ, ਮਾਡਲ ਟਾਊਨ ਪਈ ਹੋਈ ਆ ਨਾ, ਉਹ ਦੋ ਪਿੰਡਾਂ ਦੀ ਪਾਈਪਲਾਈਨ ਹੈ, ਇੱਕ ਪਾਂਸ਼ਟਾ ਦੀ ਪਈ ਹੋਈ, ਇੱਕ ਨਰੂੜ ਦੀ ਪਈ ਹੋਈ ਆ।
ਅੱਛਾ।
ਨਰੂੜ ਵਾਲੀ ਪਾਈਪ ਜਿਹੜੀ ਉਹ ਤਕਰੀਬਨ 7 ਫੁੱਟ ਡੂੰਘੀ ਆ, ਜਿਹੜੀ ਪਾਂਸ਼ਟਾ ਵਾਲੀ ਉਹ ਹੈਗੀ ਆ ਤਕਰੀਬਨ 4 ਫੁੱਟ ਡੂੰਘੀ। ਉਹ ਪਾਣੀ ਦਾ ਜਿਹੜਾ ਆ ਘੁੰਮਣ ਘੇਰੀਆਂ 'ਚ ਰਹਿੰਦਾ ਪਾਣੀ, ਪਾਈਪਾਂ 'ਚ ਪ੍ਰੈਸ਼ਰ ਬਣਦਾ ਨਹੀਂ। ਮਾਡਲ ਟਾਊਨ ਦੂਰ ਹੋਣ ਦੇ ਕਰਕੇ ਥੋੜ੍ਹਾ ਪ੍ਰੋਬਲਮ ਆਉਂਦੀ ਆ ਇੱਕ ਗਲੀ ਦੇ ਵਿੱਚ, ਬਾਕੀ ਸਾਰੀ ਗਲੀਆਂ 'ਚ ਨਹੀਂ ਆਉਂਦਾ। ਜਿਨ੍ਹਾਂ ਦੇ ਟੈਂਕੀਆਂ ਭਰ ਜਾਂਦੀਆਂ ਉਹ ਟੁੱਲੂ ਪੰਪ ਚਲਾਇਓ ਆ, ਆਪ ਕੋਲੋਂ ਬੰਦ ਨਹੀਂ ਕਰਦੇ। ਜਦੋਂ ਤਾਂ ਉਹ ਬੰਦ ਕਰ ਲੈਂਦੇ ਆ, ਘਰਾਂ 'ਚ ਪਾਣੀ ਆ ਜਾਂਦਾ, ਨਹੀਂ ਤਾਂ ਉਹ ਇੱਕ ਗਲੀ ਦੇ ਵਿੱਚ ਪਾਣੀ ਨਹੀਂ ਆਉਂਦਾ।
ਠੀਕ ਹੈ ਜੀ, ਤੇ ਇਹ ਜਿਹੜਾ ਮਸਲਾ ਸਿਰਫ ਮਾਡਲ ਟਾਊਨ ਦਾ ਹੀ ਹੈ ਜਾਂ ਹੋਰ ਵੀ ਕਿਤੇ ਜੀ?
ਨਹੀਂ, ਹੋਰ ਵੀ ਆ, ਚਾਰ ਮਹੱਲਿਆਂ ਦਾ ਮਸਲਾ, ਇੱਕ ਮਾਡਲ ਟਾਊਨ ਦੇ ਵਿੱਚ ਆ, ਇੱਕ ਡਾਕਖਾਨੇ ਦੇ ਕੋਲ ਹੈਗਾ, ਇੱਕ ਨਿਹੰਗਾਂ ਦੀ ਗਲੀ ਦੇ ਵਿੱਚ ਆ, ਜਾਂ ਇੱਕ ਸੁਨਿਆਰਿਆਂ ਦੀ ਗਲੀ। ਚਾਰ ਪੰਜ ਜਗ੍ਹਾ ਤੇ ਆ ਜਿੱਥੇ ਪਾਣੀ ਬਿਲਕੁਲ ਹੀ ਘੱਟ ਆ ਰਿਹਾ, ਕਿਤੇ 10 ਮਿੰਟ ਆਉਂਦਾ, ਕਦੇ 20 ਮਿੰਟ ਆਉਂਦਾ।
ਕਦੋਂ ਤੋਂ ਆ ਰਹੀ ਜੀ ਸਮੱਸਿਆ ਜੀ?
ਇਹ ਤਕਰੀਬਨ ਗਰਮੀਆਂ ਦੇ ਟਾਈਮ ਤੇ ਸਮੱਸਿਆ ਰਹਿੰਦੀ ਆ। ਇਹਦੇ ਹੱਲ ਵਾਸਤੇ ਅਸੀਂ ਇੱਕ ਹੋਰ ਬੋਰ ਕਰਾਇਆ ਨਵਾਂ, ਉਹ ਅਜੇ ਚਾਲੂ ਨਹੀਂ ਹੋਇਆ।
ਤੇ
ਉਹ ਗੱਲ ਕੀਤੀ ਤਕਰੀਬਨ 10 20 15 20 ਦਿਨ ਲੱਗੂਗੇ, ਉਹ ਵੀ ਨਵਾਂ ਬੋਰ ਚਾਲੂ ਹੋ ਜਾਊਗਾ, ਫਿਰ ਹੱਲ ਹੋ ਜਾਣਾ ਮਸਲਾ।
ਇੱਕ ਜਿਹੜਾ ਮੁਹੱਲਾ ਮਾਡਲ ਟਾਊਨ ਵਾਲਿਆਂ ਦਾ ਕਹਿਣਾ ਹੈ ਕਿ ਅਸੀਂ ਇਸ ਮਸਲੇ ਨੂੰ ਲੈ ਕੇ ਜਦੋਂ ਸਰਪੰਚ ਸਾਹਿਬ ਕੋਲ ਗਏ ਆ ਤਾਂ ਉਹਨਾਂ ਨੇ ਸਾਡੇ ਨਾਲ ਜਿਹੜਾ ਰੁੱਖਾ ਬਿਹੇਵ ਕੀਤਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ। ਨਹੀਂ, ਮੇਰੇ ਕੋਲ ਨਹੀਂ ਆਏ ਉਹ। ਮੈਂ ਮਾਡਲ ਟਾਊਨ ਗਿਆ ਸੀ। ਜਦੋਂ ਮੈਂ ਮਾਡਲ ਟਾਊਨ ਦੇ ਵਿੱਚ ਗਿਆ ਤਾਂ ਬੀਬੀਆਂ ਕਹਿੰਦੀ ਪਾਣੀ ਨਹੀਂ ਆਉਂਦਾ। ਮੈਂ ਉੱਥੇ ਆਪਰੇਟਰ ਨੂੰ ਵੀ ਸੱਦ ਲਿਆ ਵੀ ਭਾਈ ਇੱਧਰ ਆ, ਕਮ ਸੇ ਕਮ ਦੇਖ ਕੀ ਦਿੱਕਤ ਕੀ ਆ। ਜਦੋਂ ਆਪਰੇਟਰ ਨੇ ਜਾ ਕੇ ਸਬਜ਼ੀਆਂ ਨੂੰ ਪਾਣੀ ਛੱਡਿਆ, ਆਵਾਗਾਉਣ ਜਾਂ ਟੁੱਲੂ ਪੰਪ ਚੱਲ ਕੇ ਟੈਂਕੀਆਂ ਭਰ ਕੇ ਡੁੱਲ ਰਿਹਾ, ਉਹ ਬੰਦ ਕਰਾਤਾ ਤਾਂ ਉਦੋਂ ਪਾਣੀ ਆ ਗਿਆ ਉਸੇ ਟਾਈਮ 'ਤੇ 10 ਕੁ ਮਿੰਟਾਂ ਦੇ ਵਿੱਚ। ਇਹ ਹੈ ਵੀ ਥੋੜ੍ਹਾ ਜਿਹਾ ਪਾਣੀ ਦੀ ਅਸੀਂ ਵੀ ਕੇਅਰ ਨਹੀਂ ਕਰਦੇ ਵੀ ਸਾਡੀ ਟੈਂਕੀ ਭਰ ਗਈ ਹੈ ਬੰਦ ਕਰ ਦਈਏ, ਉਹ ਅਸੀਂ ਲੋਕ ਕਰਦੇ ਨਹੀਂ, ਇਸ ਕਰਕੇ ਕੁਛ ਘਰਾਂ ਨੂੰ ਦਿੱਕਤ ਆ ਰਹੀ ਹੈ।
ਤੇ ਕੀ ਲੱਗਦਾ ਤੁਹਾਨੂੰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਰ ਰਹੇ ਕੁਛ ਇਸ ਮਸਲੇ ਦੇ ਸੰਬੰਧ ਵਿੱਚ?
ਇਸ ਮਸਲੇ ਦੇ ਉੱਤੇ ਹੁਣ ਅਸੀਂ ਟਾਈਮ ਜਿਹੜਾ ਬਦਲੀ ਕਰ ਰਹੇ ਹਾਂ। ਇਹ ਕੱਲ੍ਹ ਸਵੇਰ ਤੋਂ ਜਿੱਦਾਂ ਅਸੀਂ 1.5 ਘੰਟਾ ਪਾਣੀ ਛੱਡਦੇ ਸੀ, ਹੁਣ 2.5 2.5 ਘੰਟੇ ਛੱਡਾਂਗੇ। ਫਿਰ ਦੇਖਦੇ ਹਾਂ ਵੀ ਜੇ ਉਹਦੇ 'ਚ ਪਾਣੀ ਆਉਂਦਾ ਠੀਕ ਆ, ਨਹੀਂ ਤਾਂ ਉੱਥੇ ਸਮਰਸੀਬਲ ਲਵਾ ਕੇ ਦੇਵਾਂਗੇ ਉਹਨਾਂ ਨੂੰ।